ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਸੱਠ ਤੋਂ ਵੱਧ ਸੀਟਾਂ ਹਾਸਲ ਕਰੇਗੀ INLD ਅਤੇ ਪੂਰਨ ਬਹੁਮਤ ਦੇ ਨਾਲ ਜਿੱਤੇਗੀ, ਇਹ ਕਹਿਣਾ ਹੈ ਅਭੈ ਚੌਟਾਲਾ ਦਾ। ਕੁੱਲ ਨੱਬੇ ਸੀਟਾਂ ਅਤੇ ਸੱਠ ਸੀਟਾਂ INLD ਹਾਸਲ ਕਰੇਗੀ। ਇਸ ਦੇ ਨਾਲ ਹੀ ਬਾਦਲ ਸਾਹਿਬ ਨੂੰ ਇੱਕ ਵਾਰ ਫਿਰ ਤੋਂ ਆਪਣਾ ਸਟਾਰ ਪ੍ਰਚਾਰਕ ਦੱਸਿਆ ਹੈ ਅਭੈ ਚੌਟਾਲਾ ਨੇ। ਉਹਨਾਂ ਨੇ ਕਿਹਾ ਕਿ ਪੱਚੀ ਸਤੰਬਰ ਨੂੰ ਬਾਦਲ ਸਾਹਿਬ ਹਰਿਆਣਾ ਦੇ ਵਿੱਚ ਆਉਣਗੇ ਅਤੇ ਤਮਾਮ ਸੀਟਾਂ ਦੇ ਲਈ ਉਹਨਾਂ ਦਾ ਚੋਣ ਪ੍ਰਚਾਰ ਵੀ ਕਰਨਗੇ। ਉਹਨਾਂ ਨੇ ਕਿਹਾ ਕਿ ਅੱਜ ਵੀ ਉਹਨਾਂ ਦੀ ਪ੍ਰਕਾਸ਼ ਸਿੰਘ ਦਾ ਬਾਦਲ ਦੇ ਨਾਲ ਗੱਲਬਾਤ ਹੋਈ, ਜਿਸ ਦੌਰਾਨ ਉਹਨਾਂ ਨੇ ਕਿਹਾ ਕਿ ਪੂਰਾ ਅਕਾਲੀ ਦਲ INLD ਦੇ ਨਾਲ ਖੜਾ ਹੈ ਅਤੇ ਪੂਰਾ ਸਪੋਰਟ ਕਰੇਗਾ ਆਗਾਮੀ ਵਿਧਾਨ ਸਭਾ ਚੋਣਾਂ ਦੇ ਵਿੱਚ। ਇਸ ਦੇ ਨਾਲ ਹੀ ਕਾਂਗਰਸ ਤੇ ਵੀ ਖੂਬ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਅਭੈ ਚੌਟਾਲਾ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਕੋਲ ਉਮੀਦਵਾਰਾਂ ਦੀ ਕਮੀ ਹੈ। ਬੀਜੇਪੀ ਦੀ ਮੋਦੀ ਲਹਿਰ ਨੂੰ ਇੱਕ ਵਾਰ ਫਿਰ ਤੋਂ ਨਕਾਰਿਆ ਅਭੈ ਚੌਟਾਲਾ ਨੇ। ਉਹਨਾਂ ਨੇ ਕਿਹਾ ਕਿ ਬੀਜੇਪੀ ਦੀ ਮੋਦੀ ਲਹਿਰ ਹੁਣ ਖਤਮ ਹੋ ਚੁੱਕੀ ਹੈ, ਵਿਧਾਨ ਸਭਾ ਚੋਣਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲ ਰਹੀ ਹੈ। ਮਹਿੰਗਾਈ ਅਤੇ ਅੱਛੇ ਦਿਨ ਦਾ ਜੋ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਕਰ ਪਾਏ ਨੇ ਨਰਿੰਦਰ ਮੋਦੀ ਅਤੇ ਬੁਰੇ ਦਿਨ ਲੋਕਾਂ ਦੇ ਆਏ ਹੋਏ ਨੇ। ਇਹ ਨਿਸ਼ਾਨਾ ਬੀਜੇਪੀ ਤੇ ਸਾਧਿਆ ਅਭੈ ਚੌਟਾਲਾ ਨੇ। ਤੇਈ ਸਤੰਬਰ ਤੱਕ ਸਾਰੀਆਂ ਸੀਟਾਂ ਦਾ ਐਲਾਨ ਹੋ ਜਾਵੇਗਾ। ਅੱਜ INLD ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਅਤੇ ਤੀਸਰੀ ਸੂਚੀ ਜਾਰੀ ਕੀਤੀ ਹੈ। ਉਮੀਦਵਾਰਾਂ ਦੀ ਤੀਜੀ ਸੂਚੀ ਅੱਜ ਅਭੈ ਚੌਟਾਲਾ ਵੱਲੋਂ ਜਾਰੀ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਤੇ ਆਈਐਨਐਲਡ INLD ਦੀ ਜੋ ਗੱਠਜੋੜ ਹੈ ਉਹ ਅਟੁੱਟ ਹੈ ਅਤੇ ਪਰਿਵਾਰਕ ਰਿਸ਼ਤੇ ਉਹਨਾਂ ਦੇ ਨੇ, ਸਮਾਜਿਕ ਰਿਸ਼ਤੇ ਆ ਅਤੇ ਉਹ ਕਦੀ ਵੀ ਨਹੀਂ ਟੁੱਟਣਗੇ। ਬਾਦਲ ਸਾਹਿਬ ਨੂੰ ਇੱਕ ਵਾਰ ਫਿਰ ਤੋਂ ਆਪਣਾ ਸਟਾਰ ਪ੍ਰਚਾਰਕ ਦੱਸਿਆ ਅਭੈ ਚੌਟਾਲਾ ਨੇ। ਉਹਨਾਂ ਨੇ ਕਿਹਾ ਕਿ ਅੱਜ ਵੀ ਗੱਲਬਾਤ ਹੋਈ, ਜਿਸ ਦੌਰਾਨ ਪੂਰਾ ਸ਼੍ਰੋਮਣੀ ਅਕਾਲੀ ਦਲ INLD ਦੇ ਨਾਲ ਖੜਾ ਹੈ, ਇਹ ਕਹਿਣਾ ਸੀ ਪ੍ਰਕਾਸ਼ ਸਿੰਘ ਬਾਦਲ ਦਾ।